ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਨੀ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਵੀਡੀਓ, ਗੱਲਾਂ ਬਾਤਾਂ ਕਰਾਂਗੇ ਪ੍ਰਦੇਸੀਆਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਕੁਝ ਗੱਲਾਂ ਬਾਤਾਂ, ਉਹਨਾਂ ਦੀ ਲਾਈਫ ਦੀਆਂ, ਉਹਨਾਂ ਦੇ ਦੁੱਖ ਸੁੱਖ ਦੀਆਂ, ਕਿੱਦਾਂ ਬੰਦਾ ਬਾਹਰ ਆ ਕੇ ਸਟਰੋਂਗ ਹੋ ਜਾਂਦਾ ਆ। ਜਿਹੜਾ ਬੰਦਾ ਉੱਥੇ ਗੱਲ-ਗੱਲ ਤੇ ਰੋਂਦਾ ਆ, ਕਮਜ਼ੋਰ ਹੁੰਦਾ ਆ ਜਾਂ ਘਰਦਿਆਂ ਨੂੰ ਤੰਗ ਕਰਦਾ ਆ ਛੋਟੀ-ਛੋਟੀ ਜ਼ਰੂਰਤ ਵਾਸਤੇ, ਉਹ ਬਾਹਰ ਆ ਕੇ ਕਿੰਨਾ ਸਿਆਣਾ ਬਣ ਜਾਂਦਾ, ਕਿਉਂਕਿ ਉਸ ਇਨਸਾਨ ਨੇ ਤਰ੍ਹਾਂ-ਤਰ੍ਹਾਂ ਦੇ ਲੋਕਾਂ ਦੇ ਵਿੱਚ ਰਹਿ ਕੇ, ਕੰਮ ਕਰਕੇ ਜ਼ਿੰਦਗੀ ਦਾ ਇੰਨਾ ਕੁ ਐਕਸਪੀਰੀਅੰਸ ਲੈ ਲਿਆ ਹੁੰਦਾ ਆ ਕਿ ਉਹਨੂੰ ਪਤਾ ਲੱਗ ਜਾਂਦਾ ਕੌਣ ਕਿੱਦਾਂ ਦਾ, ਕੌਣ ਕਿੱਦਾਂ ਦਾ ਨਹੀਂ, ਕਿਹੜੀ ਸਿਚੁਏਸ਼ਨ ਨੂੰ ਕਿੱਦਾਂ ਹੈਂਡਲ ਕਰਨਾ ਹੈ। ਇੱਥੋਂ ਤੱਕ ਕਿ ਕੋਈ ਵੱਡਾ ਦੁੱਖ ਸੁੱਖ ਵੀ ਆਪਣੀ ਜ਼ਿੰਦਗੀ 'ਚ ਕੋਈ ਵਾਪਰਦਾ ਆ, ਕੋਈ ਬੋਡੀ ਨੂੰ, ਕੋਈ ਸਰੀਰ ਨੂੰ ਕੋਈ ਦੁੱਖ ਤਕਲੀਫ ਹੁੰਦੀ ਆ, ਭਾਰੀ ਨੁਕਸਾਨ ਵੀ ਹੁੰਦਾ, ਤਾਂ ਵੀ ਬੰਦਾ ਦਿਲ ਤੇ ਪੱਥਰ ਰੱਖ ਕੇ ਜਰ ਜਾਂਦਾ, ਪਿਛਲਿਆਂ ਨੂੰ ਨਹੀਂ ਦੱਸਦਾ ਵੀ ਕਿਉਂ ਦੁੱਖ ਦੇਣਾ ਉਹਨਾਂ ਨੂੰ, ਵੀ ਪਰੇਸ਼ਾਨ ਹੋਣਗੇ ਉਹ, ਅਸੀਂ ਤੇ ਜੋ ਝੱਲਣਾ ਉਹ ਝੱਲਦੇ ਹੀ ਪਏ ਆ। ਇੱਦਾਂ ਹੁੰਦਾ ਆ ਕਈ ਵਾਰ 20-20, 21-21, 22-22 ਸਾਲ ਦੇ ਬੱਚੇ ਆ ਜਿਹੜੇ, ਕੁੜੀਆਂ ਲਾ ਲਓ, ਮੁੰਡੇ ਲਾ ਲਓ, ਵੀ ਉਹ ਇੰਨਾ ਕੁਝ ਸਰਵਾਈਵ ਕਰ ਜਾਂਦੇ ਆ। ਜੇ ਉਹਨਾਂ ਨੂੰ ਕੋਈ ਦੁੱਖ ਤਕਲੀਫ ਹੋ ਜਾਂਦੀ ਆ, ਭਾਰੀ ਤੋਂ ਭਾਰੀ ਨੁਕਸਾਨ ਵੀ ਹੋ ਜਾਂਦਾ ਆ, ਤੇ ਉਹ ਕਹਿੰਦੇ ਨਹੀਂ ਪਿੱਛੇ ਨਹੀਂ ਦੱਸਣਾ ਹੈਗਾ, ਮਾਂ ਪਿਓ ਨੂੰ ਨਹੀਂ ਦੱਸਣਾ ਹੈਗਾ ਵੀ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ। ਭੈਣਾਂ ਭਰਾਵਾਂ ਨਾਲ ਸਾਂਝਾ ਕਰ ਲੈਣਗੇ ਪਰ ਮਾਂ ਪਿਓ ਨੂੰ ਨਹੀਂ ਦੱਸਦੇ, ਕਿ ਮਾਪਿਆਂ ਨੂੰ ਤਾਂ ਅੱਗੇ ਹੀ ਬੱਚਿਆਂ ਦੀ ਔਲਾਦ ਦੀ ਟੈਨਸ਼ਨ ਹੁੰਦੀ ਆ ਵੀ ਸਾਡੇ ਬੱਚੇ ਬਾਹਰ ਪਰਦੇਸਾਂ 'ਚ ਚੰਗਾ ਰਹਿੰਦੇ ਹੋਣਗੇ, ਚੰਗਾ ਖਾਂਦੇ ਹੋਣਗੇ, ਕੰਮਾਂ ਕਾਰਾਂ 'ਤੇ ਜਾਂਦੇ, ਰੋਟੀ ਨੂੰ ਵੀ ਟਾਈਮ ਮਿਲਦਾ ਕਿ ਨਹੀਂ ਮਿਲਦਾ। ਸੋ ਇਹ ਗੱਲ ਮੈਂ ਫੀਲ ਕੀਤੀ ਕਿ ਕਿੰਨਾ ਕੁਝ ਬੰਦਾ ਆਪਣੇ ਤੇ ਜਰ ਲੈਂਦਾ, ਝੱਲ ਲੈਂਦਾ ਆ, ਫਿਰ ਵੀ ਜਦੋਂ ਫੋਨ ਆਉਂਦਾ ਜਾਂ ਫੋਨ ਕਰਦਾ ਆ ਇੰਡੀਆ ਨੂੰ ਤਾਂ ਹੱਸ ਕੇ ਖੁਸ਼ ਹੋ ਕੇ ਦੱਸਦਾ ਆ ਵੀ ਮੈਂ ਠੀਕ ਆ ਬਿਲਕੁਲ, ਮੇਰੀ ਟੈਨਸ਼ਨ ਨਾ ਲਿਓ, ਚੜ੍ਹਦੀ ਕਲਾ ਆ, ਸਾਰਾ ਕੁਝ ਬਹੁਤ ਵਧੀਆ ਆ। ਤੁਸੀਂ ਸਾਰੇ ਦੱਸੋ ਵੀ ਤੁਹਾਨੂੰ ਕੋਈ ਚੀਜ਼ ਕੋਈ ਲੋੜ ਹੈਗੀ ਆ ਤਾਂ ਅਸੀਂ ਵੀ ਪੈਸੇ ਭੇਜਦੇ, ਤੁਸੀਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰੋ, ਆਪਣੇ ਦਵਾਈ ਦਾਰੂ ਦਾ ਧਿਆਨ ਰੱਖੋ, ਆਪਣੀ ਸਿਹਤ ਦਾ ਧਿਆਨ ਰੱਖੋ, ਖਾਓ ਚੰਗਾ ਤੇ ਟੈਨਸ਼ਨ ਨਹੀਂ ਲੈਣੀ, ਅਸੀਂ ਹੈਗੇ ਆ, ਅਸੀਂ ਬੈਠੇ ਹੋਏ ਆ। ਜਦੋਂ ਇੰਨਾ ਹੌਸਲਾ ਔਲਾਦ ਦਿੰਦੀ ਤੇ ਮਾਪੇ ਵੀ ਕਹਿੰਦੇ ਹੁੰਦੇ ਆ ਵੀ ਪਹਿਲਾਂ ਨਾਲੋਂ ਦੁੱਗਣੇ ਚੌਗਣੇ ਹੋ ਜਾਂਦੇ ਆ। ਤੇ ਜਦੋਂ ਆਪਾਂ ਕੋਈ ਪਰੇਸ਼ਾਨੀ ਵਾਲੀ ਗੱਲ ਦੱਸਦੀ ਹੈ ਤੇ ਮਾਪਿਆਂ ਨੂੰ ਸਿਆਣੇ ਹੋਣ ਦਾ ਕਰਕੇ ਨੀਂਦਾਂ ਤਾਂ ਅੱਗੇ ਹੀ ਨਹੀਂ ਆਉਂਦੀਆਂ, ਸਾਰੀ ਸਾਰੀ ਰਾਤ ਜਾਗ ਕੇ ਕੱਟਦੇ ਆ ਵੀ ਪਤਾ ਨਹੀਂ ਸਾਡੇ ਬੱਚਿਆਂ ਨੂੰ ਕੀ ਉੱਥੇ ਪਰੇਸ਼ਾਨੀ ਆ। ਇਹ ਗੱਲ ਮੈਂ ਮਹਿਸੂਸ ਵੀ ਕੀਤੀ ਤੇ ਕਿਸੇ ਨਾਲ ਇੱਦਾਂ ਵਾਪਰੀ ਵੀ, ਵੀ ਉਹਦੀ ਜ਼ਿੰਦਗੀ ਦੇ ਵਿੱਚ ਜੇ ਕੋਈ ਉਤਾਰ ਚੜ੍ਹਾਅ ਆਇਆ ਵੀ ਆ ਤਾਂ ਉਹ ਬੱਚਾ ਸਟਰੋਂਗ ਹੋ ਕੇ ਝੱਲ ਰਿਹਾ ਉਸ ਚੀਜ਼ ਨੂੰ, ਵੀ ਨਹੀਂ ਕਿਸੇ ਨੂੰ ਤੰਗ ਨਹੀਂ ਕਰਨਾ ਹੈਗਾ। ਵੀ ਜ਼ਿੰਦਗੀ ਦੇ ਵਿੱਚ ਮੌਕੇ ਚੰਗੇ ਮਾੜੇ ਆਉਂਦੇ ਹੀ ਰਹਿੰਦੇ, ਬੰਦਾ ਆਪੇ ਹੀ ਸਟਰੋਂਗ ਹੋ ਜਾਂਦਾ। ਬਾਕੀ ਲੋਕ ਬਹੁਤ ਮਜ਼ਬੂਤ ਬਣਾ ਦਿੰਦੇ ਆ ਬੰਦੇ ਨੂੰ, ਇੰਨੇ ਕੁ ਕਹਿੰਦੇ ਹੁੰਦੇ ਆ, ਤਾਨੇ ਮਿਹਣੇ ਧੱਕੇ ਖਵਾਉਂਦੇ ਆ ਵੀ ਬੰਦਾ ਸਿਆਣਾ ਬਣ ਜਾਂਦਾ। ਕਹਿੰਦੇ ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਬਦਾਮ ਤੇ ਚੱਲ ਘਰਦਿਆਂ ਨੇ ਜਿੰਨੇ ਕੁ ਖਵਾਉਣੇ ਖਵਾਏ ਆ, ਪਰ ਠੋਕਰਾਂ ਖਾ ਖਾ ਕੇ ਅਕਲ ਬਹੁਤ ਸਿੱਖੀ ਆ। ਲੋਕਾਂ ਨੇ ਬਹੁਤ ਵਧੀਆ ਵਧੀਆ ਲੈਸਨ ਦਿੱਤੇ ਆ ਜਿਹੜੇ ਸਾਰੀ ਜ਼ਿੰਦਗੀ ਨਹੀਂ ਭੁੱਲਣੇ ਜਿੰਨਾ ਚਿਰ ਜਿਊਣੇ ਆ।
ਸੋ ਇਹ ਗੱਲਬਾਤ ਸੀ ਪ੍ਰਦੇਸੀਆਂ ਦੀ ਜ਼ਿੰਦਗੀ ਨਾਲ ਜੁੜੀ ਹੋਈ ਕਿ ਇੰਨਾ ਕੁਛ ਝੱਲ ਕੇ ਵੀ ਫਿਰ ਵੀ ਖੁਸ਼ ਰਹਿੰਦੇ ਆ। ਕਹਿੰਦੇ ਹੁੰਦੇ ਰੱਬ ਦੇ ਭਾਣੇ ਦੇ ਵਿੱਚ ਕਹਿਣਾ ਵੀ ਚੱਲ ਜੋ ਆ ਠੀਕ ਹੀ ਠੀਕ ਆ, ਕੋਈ ਚੱਕਰ ਨਹੀਂ। ਕੰਮ ਕਰੀ ਜਾਂਦੇ, ਬਿਜ਼ੀ ਆ, ਕੰਮ ਦੇ ਵਿੱਚ ਜ਼ਿੰਦਗੀ ਲੰਘੀ ਜਾਂਦੀ ਆ। ਸ਼ਾਮਾਂ ਨੂੰ ਆਓ, ਰੋਟੀ ਪਾਣੀ ਖਾਓ, ਸੌਂ ਜਾਓ, ਸਵੇਰੇ ਫੇਰ ਕੰਮ ਤੇ, ਕਿਉਂਕਿ ਬਾਹਰਲੀ ਲਾਈਫ ਹੀ ਇਦਾਂ ਦੀ ਆ। ਇੰਡੀਆ ਵੀ ਬਿਜ਼ੀ ਆ ਲੋਕ, ਪਰ ਇੱਥੇ ਕੰਮ ਤੋਂ ਬਿਨਾਂ ਨਹੀਂ ਸਰਦਾ। ਉੱਥੇ ਤੇ ਚੱਲ ਨਹੀਂ ਵੀ ਕੋਈ ਕਰੂਗਾ ਤਾਂ ਵੀ ਸਰ ਜਾਂਦਾ ਆ। ਘਰਾਂ 'ਚ ਚਲੋ ਜ਼ਮੀਨਾਂ ਜਾਇਦਾਦਾਂ ਹੁੰਦੀਆਂ ਆ, ਚੱਲ ਕਹਿਣਾ ਵੀ ਫਸਲਵਾੜੀ ਆ ਜਾਣੀ ਜਾਂ ਕੁਛ ਵੀ ਆ, ਜਾਂ ਸਬਜ਼ੀ ਭਾਜੀ ਦੁੱਧ ਘਰ ਦਾ ਹੁੰਦਾ। ਇੱਥੇ ਸਭ ਕੁਛ ਮੁੱਲ ਦਾ ਆ, ਤੇ ਉਹ ਚੀਜ਼ਾਂ ਖਾਣ ਵਾਸਤੇ, ਲਿਆਉਣ ਵਾਸਤੇ ਪੈਸੇ ਕਮਾਉਣੇ ਪੈਣੇ ਤੇ ਪੈਸੇ ਕਮਾਉਣ ਵਾਸਤੇ ਕੰਮ ਕਰਨਾ ਪੈਣਾ ਆ। ਜਿੰਨੇ ਵੀ ਭੈਣ ਭਰਾ ਵੀਡੀਓ ਦੇਖਦੇ ਆ, ਆਪਣਾ ਐਕਸਪੀਰੀਅੰਸ, ਆਪਣਾ ਤਜਰਬਾ ਕਮੈਂਟ ਦੇ ਵਿੱਚ ਆ ਕੇ ਜ਼ਰੂਰ ਲਿਖ ਕੇ ਜਾਇਓ ਵੀ ਤੁਸੀਂ ਕੀ ਮਹਿਸੂਸ ਕਰਦੇ ਇਸ ਚੀਜ਼ ਬਾਰੇ ਕਿ ਪਰਦੇਸੀ ਵਾਕਈ ਇੱਕ ਸਟਰੋਂਗ ਪਰਸਨ ਹੁੰਦਾ ਆ, ਮਜ਼ਬੂਤ ਹੋ ਜਾਂਦਾ। ਛੋਟੀ ਉਮਰ 'ਚ ਵੀ ਬਾਹਰ ਆ ਕੇ ਲੋਕ ਬਹੁਤ ਕੁਝ ਸਿੱਖ ਲੈਂਦੇ ਇੱਥੇ। ਸਿਆਣੇ ਤੇ ਚੱਲ ਜਿਹੜਾ ਆਇਆ ਥੋੜਾ ਮਤਲਬ 30-32 ਸਾਲ ਦੀ ਉਮਰ ਦਾ ਆ, ਉਹਦੇ ਤੇ ਸਿਆਣਪ ਬਹੁਤ ਕੁਝ ਸਿੱਖ ਕੇ ਆਇਆ ਉੱਥੋਂ। ਬੱਚੇ ਕਿੰਨਾ ਕੁਝ ਸਿੱਖਦੇ ਇੱਥੇ ਆ ਕੇ, ਕਿੰਨਾ ਸਰਵਾਈਵ ਕਰਦੇ ਆ, ਕਿੰਨੇ ਮਜ਼ਬੂਤ, ਕਿੰਨੇ ਸਿਆਣੇ ਹੋ ਜਾਂਦੇ ਆ। ਕਹਿਣਾ ਕੋਈ ਚੱਕਰ ਹੀ ਨਹੀਂ, ਦਿਲ ਭਾਵੇਂ ਅੰਦਰੋਂ ਜਿੰਨਾ ਮਰਜ਼ੀ ਦੁਖੀ ਹੋਵੇ। ਸੋ ਗੱਲਾਂ ਲੰਬੀਆਂ ਨਹੀਂ ਖਿੱਚਣੀਆਂ ਹੈਗੀਆਂ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।